ਜੋ ਤਉ ਪ੍ਰੇਮ ਖੇਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਉ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ। ਜੋਬਨ ਜਾਂਦੈ ਨਾ ਡਰਾਂ, ਜੇ ਸਹਿ ਪ੍ਰੀਤ ਨਾ ਜਾਈ। ਫਰੀਦਾ ਕੀਤੀ ਜੋਬਨ ਪ੍ਰੀਤ ਬਿਨ, ਸੁੱਕ ਗਏ ਕੁਮਲਾਏ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਤਖਤ ਚਵਰ ਛਤਰ ਦੇ ਮਾਲਕ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਸਾਕਾ ਨਨਕਾਣਾ ਸਾਹਿਬ ਦੇ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਹੋ ਕੇ ਅੱਜ ਤੀਸਰੇ ਦਿਨ ਦੇ ਸ਼ਾਮ ਦੇ ਦੀਵਾਨ 'ਚ ਤੁਸੀਂ ਹਾਜ਼ਰੀਆਂ ਭਰਦੇ ਪਏ ਹੋ। ਸੋਦਰ ਰਹਿਰਾਸ ਜੀ ਦੇ ਪਾਠ ਤੋਂ ਉਪਰੰਤ ਗੁਰਬਾਣੀ ਕੀਰਤਨ ਆਪ ਜੀ ਸਰਵਣ ਕਰਦੇ ਪਏ ਸੀ, ਜਿੱਥੇ ਲਗਾਤਾਰ ਗੁਰਬਾਣੀ ਕੀਰਤਨ ਆਪ ਜੀ ਸੁਣਦੇ ਪਏ ਹੋ, ਉੱਥੇ ਪਹਿਲੇ ਦਿਨ ਤੋਂ ਹੀ ਆਪਾਂ ਇਤਿਹਾਸ ਦੇ ਉਹ ਪੰਨੇ ਜਿਨ੍ਹਾਂ ਦੇ ਵਿੱਚੋਂ ਗੁਰਦੁਆਰਿਆਂ ਦਾ ਪ੍ਰਬੰਧ, ਗੁਰਦੁਆਰਿਆਂ ਦੀ ਸੁਧਾਰ ਦੀ ਲਹਿਰ, ਗੁਰਦੁਆਰਿਆਂ ਦੀ ਪੰਥਕ ਮਰਿਆਦਾ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਸਾਰਾ ਕੁਝ ਇਹਦੇ ਵਿੱਚੋਂ ਮੰਥਨ ਹੋਇਆ, ਇਹਦੇ ਵਿੱਚੋਂ ਨਿਕਲ ਕੇ ਆਇਆ। ਇਹ ਨਹੀਂ ਕਿ ਸਿੱਖਾਂ ਨੇ ਕੱਲਾ ਸ਼ਹਾਦਤਾਂ ਦਿੱਤੀਆਂ ਜਾਂ ਸਿੱਖਾਂ ਨੇ ਕੱਲੀਆਂ ਕੁਰਬਾਨੀਆਂ ਕੀਤੀਆਂ। ਇਹਦੇ ਵਿੱਚੋਂ ਬਹੁਤ ਕੁਝ ਜਿਹੜਾ ਸੀ ਉਹ ਸਿੱਖਾਂ ਨੇ ਪੁਰਾਣੀਆਂ ਗਲਤੀਆਂ ਤੋਂ ਜਾਂ ਜੋ ਕਮੀਆਂ ਰਹਿ ਗਈਆਂ ਸੀ ਉਹਨਾਂ ਨੂੰ ਸੁਧਾਰਨ ਦੇ ਯਤਨ ਵੀ ਕੀਤੇ ਆ। ਸਤਿਗੁਰੂ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਪਹਿਲੇ ਦਿਨ ਆਪਾਂ ਸਾਕਾ ਤਰਨਤਾਰਨ ਸਾਹਿਬ ਕਿ ਕਿਵੇਂ ਤਰਨਤਾਰਨ ਦਾ ਪ੍ਰਬੰਧ ਸਿੱਖਾਂ ਨੇ ਮਹੰਤਾਂ ਤੋਂ ਆਜ਼ਾਦ ਕਰਾ ਕੇ ਆਪਣੇ ਹੱਥਾਂ ਵਿੱਚ ਲਿਆ।
ਕੱਲ੍ਹ ਨੂੰ ਆਪਾਂ ਇਹ ਵਿਚਾਰ ਸ਼ੁਰੂ ਕੀਤੀ ਸੀ, ਜਿਹੜੀ 2 ਦਿਨਾਂ ਦੇ ਵਿੱਚ ਤਕਰੀਬਨ ਮੁਕੰਮਲ ਚਲੋ ਹੋ ਜਾਣੀ ਹੈ, ਕਿ ਗੁਰੂ ਕੇ ਬਾਗ ਦਾ ਮੋਰਚਾ ਤੇ ਨਾਲ ਹੀ ਸਾਕਾ ਪੰਜਾ ਸਾਹਿਬ ਕਿਵੇਂ ਵਾਪਰਦਾ ਹੈ। ਕੱਲ੍ਹ ਆਪਾਂ ਸ਼ੁਰੂ ਕੀਤਾ ਸੀ ਕਿ ਗੁਰੂ ਕੇ ਬਾਗ ਸਥਾਨ ਜਿੱਥੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਵੀ ਚਰਨ ਪਏ, ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨ ਉੱਥੇ ਪਏ। ਉਸ ਸਥਾਨ ਦਾ ਪ੍ਰਬੰਧ ਸਮੇਂ-ਸਮੇਂ ਨਾਲ ਚਲੋ ਸਿੱਖਾਂ ਦੇ ਕੋਲ ਵੀ ਰਿਹਾ, ਮਹੰਤਾਂ ਦੇ ਕੋਲ ਆਇਆ। ਉਦਾਸੀ ਮਹੰਤ ਸੁੰਦਰ ਦਾਸ ਜਿਹੜਾ ਬੜਾ ਕਿਰਦਾਰ ਕਰਕੇ ਡਿੱਗ ਚੁੱਕਿਆ ਸੀ, ਉਹਨੇ ਆਪਣੀਆਂ ਮਨਮਰਜ਼ੀਆਂ ਕੀਤੀਆਂ, ਜਿਹਦੇ ਕਰਕੇ ਸਿੱਖਾਂ ਨੇ ਪ੍ਰਬੰਧ ਗੁਰੂ ਕੇ ਬਾਗ ਦਾ ਆਪਣੇ ਹੱਥੀਂ ਲਿਆ। ਪਰ ਕੁਝ ਝੂਠੇ ਅੱਜ ਵੀ ਜਿਵੇਂ ਕੇਸ ਝੂਠੇ ਵੀ ਬਣ ਜਾਂਦੇ ਆ, ਕੁਝ ਝੂਠੇ ਕੇਸਾਂ ਦੇ ਵਿੱਚ ਸਿੱਖਾਂ ਨੂੰ ਫਸਾ ਕਰਕੇ ਉਹਨਾਂ ਨੂੰ ਫਿਰ ਜੇਲ੍ਹਾਂ ਹੋਣੀਆਂ ਸ਼ੁਰੂ ਹੋਈਆਂ, ਜਿਹਦੇ ਪ੍ਰੋਟੈਸਟ ਵਾਸਤੇ ਸਿੱਖਾਂ ਨੇ ਸ਼ਾਂਤਮਈ ਢੰਗ ਦੇ ਨਾਲ ਜਿਹੜਾ ਸੀ ਉਹ ਆਪਣਾ ਕੰਮ ਕੀਤਾ, ਜਿਹਦੇ ਕਰਕੇ ਗ੍ਰਿਫਤਾਰੀਆਂ ਹੁੰਦੀਆਂ ਨੇ ਤੇ ਸਿੱਖਾਂ ਨੂੰ ਬਹੁਤ ਸਾਰਾ ਤਸ਼ੱਦਦ ਦਾ ਜਿਹੜਾ ਸਾਹਮਣਾ ਕਰਨਾ ਪਿਆ। ਕੱਲ੍ਹ ਇੱਥੋਂ ਤੱਕ ਆਪਾਂ ਗੱਲ ਕੀਤੀ ਕਿ ਗ੍ਰਿਫਤਾਰੀਆਂ ਹੋਈਆਂ, ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਸਿੱਖ ਭੇਜੇ ਗਏ। ਫਿਰ ਪੰਜਾਬ ਤੋਂ ਬਾਹਰ ਜਿਹੜੀਆਂ ਜੇਲ੍ਹਾਂ ਸੀ, ਜਿਵੇਂ ਅਟਕ ਦੀ ਜੇਲ੍ਹ ਸੀ ਬਹੁਤ ਦੂਰ ਪੰਜਾਬ ਤੋਂ, ਇੱਕ ਗੱਡੀ ਦੇ ਵਿੱਚ ਸਾਬਕਾ ਫੌਜੀ ਅਤੇ ਉਹਨਾਂ ਨੂੰ ਕੈਦੀਆਂ ਦੇ ਰੂਪ ਦੇ ਵਿੱਚ ਅਟਕ ਦੀ ਜੇਲ੍ਹ ਵਿੱਚ ਭੇਜਿਆ ਜਾਣਾ ਹੈ। ਇਹ ਇੱਥੋਂ ਸਾਕਾ ਪੰਜਾ ਸਾਹਿਬ ਦੀ ਆਰੰਭਤਾ ਹੋ ਜਾਂਦੀ, ਕਿਉਂਕਿ ਇਹ ਦੋਨੋਂ ਗੁਰੂ ਕਾ ਬਾਗ ਦਾ ਮੋਰਚਾ ਤੇ ਸਾਕਾ ਪੰਜਾ ਸਾਹਿਬ ਦੋਨੋਂ ਇਹ ਇੱਕ ਦੂਜੇ ਨਾਲ ਸੰਬੰਧ ਰੱਖਦੇ ਆ। ਸੋ ਸਾਕਾ ਪੰਜਾ ਸਾਹਿਬ ਦੇ ਸ਼ਹੀਦਾਂ ਨੂੰ ਅਸੀਂ ਯਾਦ ਕਰ ਸਕੀਏ। ਆਓ ਸਭ ਤੋਂ ਪਹਿਲਾਂ ਸਾਂਝ ਕਰੀਏ। ਸਤਿਗੁਰੂ ਮਹਾਰਾਜ ਜੀ ਦੀ ਬਖਸ਼ਿਸ਼ ਫਤਿਹ ਪ੍ਰਵਾਨ ਕਰੋ। ਜਿੰਨੇ ਵੀ ਆਪ ਭਾਗਾਂ ਵਾਲੇ ਗੁਰੂ ਕੀ ਹਜ਼ੂਰੀ ਵਿੱਚ ਜੁੜ ਕੇ ਬੈਠੇ ਹੋ, ਅਦਬ ਪਿਆਰ ਸਤਿਕਾਰ ਸਹਿਤ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਬਾਗ ਦਾ ਮੋਰਚਾ ਲੱਗਦਾ ਹੈ ਤੇ ਸਿੱਖਾਂ ਨੂੰ ਅੰਗਰੇਜ਼ ਸਰਕਾਰ ਦੇ ਵੱਲੋਂ ਬਹੁਤ ਵੱਡੀਆਂ ਵੱਡੀਆਂ ਸਜ਼ਾਵਾਂ ਦਿੱਤੀਆਂ ਗਈਆਂ, ਜੁਰਮਾਨੇ ਵੀ ਪੈਸਿਆਂ ਦੇ ਕੀਤੇ ਗਏ। ਤੇ ਅੰਮ੍ਰਿਤਸਰ ਦੀ ਜੇਲ੍ਹ ਤੋਂ ਬਾਅਦ ਵਿੱਚ ਸਿੱਖਾਂ ਨੂੰ ਉਹਨਾਂ ਸੋਚਿਆ ਕਿ ਇਹਨਾਂ ਨੂੰ ਪੰਜਾਬ ਤੋਂ ਥੋੜ੍ਹਾ ਦੂਰ ਕੀਤਾ ਜਾ ਸਕੇ ਤਾਂ ਕਿ ਮਾਹੌਲ ਜਿਹੜਾ ਹੈ ਕੁਝ ਸ਼ਾਂਤਮਈ ਹੋ ਸਕੇ। ਕੁਝ ਲਾਇਲਪੁਰ ਦੇ ਫੌਜੀ, ਕੁਝ ਪਾਕਿਸਤਾਨ ਦੇ ਇਲਾਕੇ ਦੇ ਸਾਬਕਾ ਫੌਜੀ, ਜਿਨ੍ਹਾਂ ਨੇ ਕਿਤੇ ਅੰਗਰੇਜ਼ਾਂ ਦੇ ਵਾਸਤੇ ਵੀ ਲੜਾਈ ਲੜੀ ਸੀ, ਪਰ ਜਦੋਂ ਧਰਮ ਦੀ ਗੱਲ ਆਉਂਦੀ ਹੈ ਤੇ ਸਿੱਖ ਸਾਰਾ ਕੁਝ ਆਪਸੀ ਮਨ ਮੁਟਾਵ, ਗੁੱਸੇ ਗਿਲੇ, ਉਹ ਸਾਰਾ ਕੁਝ ਛੱਡ ਕੇ ਫਿਰ ਗੁਰੂ ਦੇ ਵਾਸਤੇ ਤੁਰ ਪੈਂਦਾ ਹੈ। ਸਿੱਖਾਂ ਨੂੰ ਉਸ ਗੁਰੂ ਕੇ ਬਾਗ ਦੇ ਸਥਾਨ ਤੋਂ ਫੜਿਆ ਜਾਂਦਾ ਹੈ ਜੀ।
ਗੁਰੂ ਕੇ ਬਾਗ ਦੇ ਸਥਾਨ ਤੋਂ ਸਿੱਖਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਅੰਮ੍ਰਿਤਸਰ ਸਟੇਸ਼ਨ ਤੋਂ ਇੱਕ ਗੱਡੀ ਦੇ ਵਿੱਚ ਬਿਠਾਇਆ ਤੇ ਹੁਕਮ ਇਹ ਹੋਇਆ ਸੀ, ਸਜ਼ਾ ਇਹ ਹੋਈ ਸੀ ਕਿ ਇਹਨਾਂ ਸਾਰਿਆਂ ਨੂੰ ਅਟਕ, ਇੱਕ ਦਰਿਆ ਅਟਕ ਪੈਂਦਾ ਹੈ, ਉਸ ਇਲਾਕੇ ਦੇ ਵਿੱਚ ਪੰਜਾਬ ਤੋਂ ਕਾਫੀ ਦੂਰ ਦੁਰਾਡੇ ਇਲਾਕੇ 'ਚ ਇਹਨਾਂ ਨੂੰ ਉਸ ਜੇਲ੍ਹ ਦੇ ਵਿੱਚ ਭੇਜਿਆ ਜਾਵੇ ਤੇ ਵਾਇਆ ਜਿਹੜਾ ਹੈ, ਰਸਤਾ ਜਿਹੜਾ ਹੈ ਉਹ ਹਸਨ ਅਬਦਾਲ ਵਾਲੇ ਪਾਸੇ ਦੀ ਜਾਣਾ ਹੈ। ਹਸਨ ਅਬਦਾਲ ਦਾ ਜਦੋਂ ਨਾਂ ਆਉਂਦਾ ਤੇ ਸਾਡਾ ਸਿਰ ਵੀ ਉੱਥੇ ਝੁਕ ਜਾਂਦਾ ਹੈ, ਕਿਉਂਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਉਦਾਸੀਆਂ ਦੇ ਸਮੇਂ ਤੇ ਜਦੋਂ ਮਹਾਰਾਜ ਜਾਂਦੇ ਨੇ ਹਸਨ ਅਬਦਾਲ, ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੂੰ ਭਾਈ ਮਰਦਾਨਾ ਸਾਹਿਬ ਜੀ ਬੇਨਤੀ ਕਰਦੇ, ਸੱਚੇ ਪਾਤਸ਼ਾਹ ਮਹਾਰਾਜ ਪਿਆਸ ਬਹੁਤ ਲੱਗੀ ਆ, ਤੇਹ ਬਹੁਤ ਲੱਗੀ ਆ, ਪਾਣੀ ਕਿਤੋਂ ਮਿਲ ਜਾਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਉਹ ਪਹਾੜੀ ਆ ਇੱਕ ਉੱਪਰ ਬਹੁਤ ਉੱਚੀ, ਉੱਥੇ ਇੱਕ ਵਲੀ ਕੰਧਾਰੀ ਰਹਿੰਦਾ ਏ ਤੇ ਉਹਦੇ ਕੋਲ ਇੱਕ ਪਾਣੀ ਦਾ ਇੱਕ ਚਸ਼ਮਾ ਹੈ, ਪਾਣੀ ਦਾ ਇੱਕ ਸਰੋਵਰ ਹੈ, ਉੱਥੋਂ ਜਾ ਕੇ ਤੂੰ ਚਲੇ ਜਾ ਸਕਦਾ ਤੇ ਪਾਣੀ ਪੀ ਕੇ ਆ ਜਾ। ਭਾਈ ਮਰਦਾਨਾ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਹੁਕਮ ਮੰਨਿਆ ਤੇ ਉਹ ਪਹਾੜੀ ਉੱਤੇ ਚੜ੍ਹੇ। ਉੱਥੇ ਜਿਹੜਾ ਵਲੀ ਕੰਧਾਰੀ ਉਸ ਦਾ ਨਾਂ ਸੀ, ਮਾਲਕ ਜਿਹੜਾ ਉਹ ਟੋਭੇ ਦਾ ਮਾਲਕ ਸੀ, ਉਹਨੂੰ ਜਾ ਕੇ ਕਿਹਾ ਜੀ ਮੈਂ ਬਾਬੇ ਨਾਨਕ ਦਾ ਸਾਥੀ ਹਾਂ ਤੇ ਮੈਂ ਪਾਣੀ ਪੀਣਾ ਚਾਹੁੰਦਾ, ਤੁਸੀਂ ਮੈਨੂੰ ਪਿਆ ਸਕਦੇ ਆ? ਉਹਨੇ ਕਿਹਾ ਨਹੀਂ, ਬਿਲਕੁਲ ਨਹੀਂ। ਉਹਨੇ ਵਾਪਸ ਮੋੜ ਦਿੱਤਾ। ਗੁਰੂ ਨਾਨਕ ਦੇਵ ਮਹਾਰਾਜ ਨੂੰ ਆ ਕੇ ਕਿਹਾ, ਮਹਾਰਾਜ ਉਹ ਤੇ ਕਹਿੰਦਾ ਪਾਣੀ ਪਿਆ ਨਹੀਂ ਸਕਦਾ। ਮਹਾਰਾਜ ਕਹਿੰਦੇ ਚੱਲ ਫਿਰ ਜਾ। ਭਾਈ ਮਰਦਾਨਾ ਫਿਰ ਉਹ ਉੱਚੀ ਪਹਾੜੀ ਦੇ ਉੱਤੇ ਚੜ੍ਹੇ, ਜਾ ਕੇ ਵਲੀ ਕੰਧਾਰੀ ਨੂੰ ਕਿਹਾ ਕਿ ਜੀ ਪਾਣੀ ਪੀਣਾ ਤੇ ਮੇਰੇ ਬਾਬੇ ਨਾਨਕ ਨੇ ਫਿਰ ਮੈਨੂੰ ਭੇਜਿਆ ਹੈ। ਉਹਨੇ ਫਿਰ ਮਨਾ ਕੀਤਾ, ਕਹਿੰਦਾ ਨਹੀਂ ਮੈਂ ਪਾਣੀ ਨਹੀਂ ਤੈਨੂੰ ਦਵਾਂਗਾ। ਵਾਪਸ ਆਇਆ ਭਾਈ ਮਰਦਾਨਾ ਨੂੰ ਗੁਰੂ ਨਾਨਕ ਫਿਰ ਤੋਰ ਦਿੰਦੇ, ਕਹਿੰਦੇ ਨਹੀਂ ਚੱਲ ਇੱਕ ਵਾਰੀ ਲਾਸਟ ਵਾਰੀ, ਆਖਰੀ ਵਾਰੀ ਇੱਕ ਵਾਰੀ ਹੋਰ ਜਾ ਆ। ਭਾਈ ਮਰਦਾਨਾ ਅਖੀਰਲੀ ਵਾਰੀ ਜਾਂਦੇ ਨੇ। ਵਲੀ ਕੰਧਾਰੀ ਅੱਗੋਂ ਕਹਿੰਦਾ ਜੇ ਤੇਰਾ ਬਾਬਾ ਨਾਨਕ ਇੰਨਾ ਹੀ ਵੱਡਾ ਬਾਬਾ ਹੈ ਤੇ ਉਹ ਤੈਨੂੰ ਪਾਣੀ ਕਿਉਂ ਨਹੀਂ ਪਿਆ ਦਿੰਦਾ? ਉਹ ਮੇਰੇ ਕੋਲ ਬਾਰ-ਬਾਰ ਕਿਉਂ ਭੇਜਦਾ? ਜਾ ਕਰਕੇ ਆਪਣੇ ਬਾਬੇ ਨਾਨਕ ਨੂੰ ਆਖ ਕੇ ਮੈਨੂੰ ਉੱਥੋਂ ਪਾਣੀ ਨਹੀਂ ਮਿਲਿਆ, ਤੁਸੀਂ ਜੇ ਪਿਆ ਸਕਦੇ ਹੋ ਤੇ ਪਿਆ ਦਿਓ। ਭਾਈ ਮਰਦਾਨੇ ਨੇ ਆ ਕੇ ਦੱਸਿਆ, ਸਤਿਗੁਰੂ ਮਹਾਰਾਜ ਜੀ ਉਹ ਤੇ ਬੜੇ ਕੌੜੇ ਬਚਨ ਬੋਲਦਾ ਹੈ ਤੇ ਨਾਲੇ ਕਹਿੰਦਾ ਮੈਂ ਨਹੀਂ, ਜੇ ਤੇਰਾ ਬਾਬਾ ਨਾਨਕ ਕੋਈ ਤਾਕਤ ਰੱਖਦਾ ਹੈ ਤੇ ਆਪਣੇ ਆਪ ਤੈਨੂੰ ਪਾਣੀ ਵੀ ਪਿਆ ਦੇਵੇ। ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਮਰਦਾਨੇ ਇੱਥੋਂ ਆ ਪੱਥਰ ਪਾਸੇ ਕਰ। ਇੱਕ ਛੋਟਾ ਜਿਹਾ ਪੱਥਰ ਭਾਈ ਮਰਦਾਨੇ ਨੇ ਪਾਸੇ ਕੀਤਾ ਤੇ ਉੱਥੇ ਪਾਣੀ ਨਿਕਲਣਾ ਸ਼ੁਰੂ ਹੋਇਆ। ਭਾਈ ਮਰਦਾਨੇ ਨੇ ਬੜੇ ਪਿਆਰ ਦੇ ਨਾਲ ਪਾਣੀ ਛਕਿਆ, ਜਲ ਛਕਿਆ। ਇੰਨੇ ਨੂੰ ਕੀ ਹੋਇਆ ਕਿ ਰੱਬ ਦੀ ਇਨਾਇਤ ਹੋਈ ਕਿ ਪਾਣੀ ਥੱਲੇ ਤਾਂ ਬਹੁਤ ਹੋ ਗਿਆ, ਜਿਹੜੀ ਉਹਦੀ ਢਾਬ ਸੀ ਉਹ ਸਾਰੀ ਸੁੱਕ ਗਈ, ਪਾਣੀ ਨਾਲ ਖਾਲੀ ਹੋ ਗਈ, ਪਾਣੀ ਤੋਂ ਬਿਨਾਂ। ਵਲੀ ਕੰਧਾਰੀ ਨੂੰ ਬੜਾ ਗੁੱਸਾ ਚੜਿਆ। ਗੁੱਸੇ ਦੇ ਵਿੱਚ ਉਹ ਆਪਣੇ ਆਪ ਨੂੰ ਮਹਾਂਪੁਰਖ ਸੰਤ ਪੀਰਾਂ ਵਰਗੀ ਬਿਰਤੀ ਦਾ ਬੰਦਾ ਆਖਦਾ ਸੀ ਕਿ ਮੈਂ ਬਹੁਤ ਵੱਡਾ ਸੰਤ ਹਾਂ।
ਉਹਨੇ ਇੱਕ ਵੱਡਾ ਸਾਰਾ ਪੱਥਰ ਜਿਹੜਾ ਸੀ ਉਹ ਪਹਾੜ ਤੋਂ ਥੱਲੇ ਸੁੱਟ ਦਿੱਤਾ। ਭਾਈ ਮਰਦਾਨਾ ਥੱਲੇ ਪਾਣੀ ਪੀਂਦੇ ਪਏ ਸੀ, ਜਲ ਛਕਦੇ ਪਏ ਨੇ। ਪੱਥਰ ਹੁਣ ਆ ਕਰਕੇ ਭਾਈ ਮਰਦਾਨੇ ਤੇ ਡਿੱਗਦਾ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਦੇਖਿਆ ਕਿ ਪੱਥਰ ਆਉਂਦਾ ਪਿਆ ਹੈ। ਮਹਾਰਾਜ ਜੀ ਨੇ ਹੱਥ ਦੇ ਨਾਲ ਉਸ ਪੱਥਰ ਨੂੰ ਰੋਕਿਆ, ਉਹ ਪੱਥਰ ਰੁਕਿਆ। ਜਦੋਂ ਪੱਥਰ ਰੁਕਿਆ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਹੱਥ ਜਿਹੜਾ ਸੀ, ਪੰਜਾ ਜਿਹੜਾ ਸੀ ਨਾ, ਉਹ ਪੱਥਰ ਦੇ ਵਿੱਚ ਛਪ ਗਿਆ। ਬਲੀ ਕੰਧਾਰੀ ਆਇਆ, ਸ਼ਰਮਸਾਰ ਹੋਇਆ, ਉਹਨੇ ਆ ਕੇ ਮਹਾਰਾਜ ਜੀ ਤੋਂ ਖਿਮਾ ਵੀ ਮੰਗੀ, ਬਿਲਕੁਲ ਹੰਕਾਰ ਚੂਰ ਚੂਰ ਹੋ ਗਿਆ। ਹਸਨ ਅਬਦਾਲ ਉਸ ਇਲਾਕੇ ਦਾ ਨਾਂ ਆ ਤੇ ਪੰਜਾ ਸਾਹਿਬ ਉਸ ਸਥਾਨ ਗੁਰਦੁਆਰੇ ਦਾ ਨਾਂ ਹੈ। ਤੁਸੀਂ ਜਾਓਗੇ ਉੱਥੇ ਪੰਜਾ, ਛੋਟਾ ਜਿਹਾ ਬੱਚਾ ਵੀ ਲਾਏਗਾ ਨਾ, 2-4 ਸਾਲ ਦਾ ਪੰਜਾ, ਉਹਦਾ ਵੀ ਪੰਜਾ ਵਿੱਚ ਪੂਰਾ ਆਉਂਦਾ ਗੁਰੂ ਨਾਨਕ ਦੇ ਪੰਜੇ ਦੇ ਵਿੱਚ। ਜੇ ਤੁਸੀਂ ਵੱਡੇ ਵੀ ਉੱਥੇ ਪੰਜਾ ਲਾਓਗੇ, ਤੁਹਾਡਾ ਵੀ ਪੂਰਾ ਆਏਗਾ। ਬੱਚੇ ਦਾ ਵੀ ਪੰਜਾ ਵਿੱਚ ਪੂਰਾ ਆ ਜਾਂਦਾ ਤੇ ਵੱਡੇ ਦਾ ਵੀ ਆ ਜਾਂਦਾ ਹੈ। ਹੁਣ ਜਦੋਂ ਪੰਜਾ ਜਿੱਥੇ ਲੱਗਿਆ ਹੋਵੇ, ਇੱਕ ਦੁੱਗਲ ਸਾਹਿਬ ਦੀ ਕਿਤਾਬ ਆ, ਉਹ ਕਹਾਣੀਆਂ ਦੇ ਵਿੱਚ ਲਿਖਦਾ, ਕਹਿੰਦਾ ਮੈਨੂੰ ਇੱਕ ਵਾਰੀ ਸ਼ੱਕ ਜਿਹਾ ਵੀ ਹੋ ਗਿਆ ਕਿ ਪੱਥਰ ਆ, ਪਰ ਕਹਿੰਦਾ ਜਿਸ ਦਿਨ ਇਹ ਘਟਨਾ ਵਾਪਰਦੀ ਹੈ ਨਾ, ਉਹ ਲਾਗੇ ਰਹਿੰਦੇ ਸੀ ਹਸਨ ਅਬਦਾਲ ਦੇ। ਕਹਿੰਦਾ ਮੈਂ ਸ਼ੱਕ ਕਰਦਾ ਸੀ ਕਿ ਨਹੀਂ, ਇਸ ਤਰ੍ਹਾਂ ਨਹੀਂ ਹੋ ਸਕਦਾ, ਪਰ ਕਹਿੰਦਾ ਜਦੋਂ ਘਟਨਾ ਵਾਪਰੀ, ਮੇਰੀ ਮਾਂ, ਮੇਰੀ ਭੈਣ ਤੇ ਅਸੀਂ ਤਿੰਨੋਂ ਜਦੋਂ ਗਏ ਉਸ ਥਾਂ ਦੇ ਉੱਤੇ, ਤੇ ਸ਼ੱਕ ਮੈਂ ਕਰਦਾ ਸੀ ਕਿ ਪੰਜੇ ਨਾਲ ਪੱਥਰ ਨਹੀਂ ਰੁਕ ਸਕਦਾ, ਪਰ ਮੇਰੀ ਭੈਣ ਨੇ ਉੱਥੇ ਸਵਾਲ ਕਰ ਦਿੱਤਾ, ਕਹਿਣ ਲੱਗੀ ਗੱਡੀ ਇੰਨੀ ਤੇਜ਼ ਆਉਂਦੀ ਹੋਵੇ, ਬਿਲਕੁਲ ਡਰਾਈਵਰ ਨੇ ਬ੍ਰੇਕ ਵੀ ਨਾ ਲਾਈ ਹੋਵੇ, ਤੇ ਗੱਡੀ ਕਿਵੇਂ ਰੁਕ ਸਕਦੀ ਆ? ਉਹ ਕਹਿੰਦਾ ਜਿਵੇਂ ਗੱਡੀ ਉਵੇਂ ਹੀ ਰੁਕ ਗਈ ਜਿਵੇਂ ਗੁਰੂ ਨਾਨਕ ਨੇ ਪੰਜਾ ਲਾ ਕੇ ਪੱਥਰ ਰੋਕ ਦਿੱਤਾ। ਫਿਰ ਉਹ ਆਪਣੇ ਆਪ ਤੇ ਹੈਰਾਨ ਹੋਇਆ, ਕਹਿੰਦਾ ਸ਼ੱਕ ਤੇ ਮੈਂ ਕਰਦਾ ਪਿਆ ਸੀ, ਪਰ ਉੱਤਰ ਵੀ ਇਹਨੂੰ ਮੈਂ ਦਿੱਤਾ ਕਿ ਜਿੱਥੇ ਗੁਰੂ ਨਾਨਕ ਦੀ ਅਜ਼ਮਤ ਵਾਪਰਦੀ ਪਈ ਆ, ਉੱਥੇ ਸ਼ੱਕ ਨਹੀਂ ਕੀਤਾ ਜਾ ਸਕਦਾ। ਜੇ ਗੁਰੂ ਨਾਨਕ ਪੱਥਰ ਨੂੰ ਪੰਜਾ ਲਾ ਕੇ ਰੋਕ ਸਕਦੇ ਤੇ ਗੱਡੀਆਂ ਵੀ ਉੱਥੇ ਰੁਕ ਸਕਦੀਆਂ। ਜਦੋਂ ਇਹ ਫੌਜੀ ਇੱਥੋਂ ਟ੍ਰੇਨ ਦੇ ਵਿੱਚ ਬਿਠਾ ਕੇ ਤੋਰਦੇ ਨੇ, ਉਹ ਸ਼ਹੀਦ ਸਿੱਖ ਹੁੰਦੇ ਨੇ। ਇੱਕ ਦਾ ਨਾਂ ਹੈ ਜੀ ਭਾਈ ਕਰਮ ਸਿੰਘ ਤੇ ਇੱਕ ਦਾ ਨਾਂ ਪ੍ਰਤਾਪ ਸਿੰਘ। ਜੇ ਤੁਹਾਡਾ ਇਹਦੇ ਨਾਲ ਨੈੱਟ ਚੱਲਦਾ, ਤੁਸੀਂ ਉਹਨਾਂ ਦੀ ਦੋਵਾਂ ਦੀ ਫੋਟੋਆਂ ਵੀ ਸਰਚ ਕਰਕੇ ਇੱਥੇ ਦਿਖਾ ਸਕਦੇ ਹੋ ਕਿ ਉਹ ਕਿਹੜੇ ਗੁਰਸਿੱਖ ਸੀ, ਭਾਈ ਪ੍ਰਤਾਪ ਸਿੰਘ ਤੇ ਭਾਈ ਕਰਮ ਸਿੰਘ। ਸਾਕਾ ਪੰਜਾ ਸਾਹਿਬ ਦੇ ਸ਼ਹੀਦ, ਸਾਕਾ ਪੰਜਾ ਸਾਹਿਬ ਦੇ ਸ਼ਹੀਦ ਭਾਈ ਪ੍ਰਤਾਪ ਸਿੰਘ ਤੇ ਭਾਈ ਕਰਮ ਸਿੰਘ। ਕਿਉਂਕਿ ਜੇ ਟੈਕਨੋਲੋਜੀ ਹੈਗੀ ਆ ਤੇ ਵਰਤ ਲੈਣੀ ਚਾਹੀਦੀ, ਨਾਲੇ ਪਤਾ ਲੱਗ ਜੇ ਕਿ ਉਹ ਗੁਰਮੁਖ ਰੂਹਾਂ ਕਿਹੜੀਆਂ ਸੀ ਜਿਨ੍ਹਾਂ ਤੇ ਗੁਰੂ ਨੇ ਇੰਨੀ ਕਿਰਪਾ ਕੀਤੀ ਕਿ ਗੱਡੀਆਂ ਰੋਕ ਦਿੱਤੀਆਂ। ਭਾਈ ਪ੍ਰਤਾਪ ਸਿੰਘ ਜਿਹੜੇ ਸਨ ਨਾ, ਇਹਨਾਂ ਦਾ ਜਨਮ ਪਾਕਿਸਤਾਨ ਦੇ ਵਿੱਚ ਇੱਕ ਪਿੰਡ ਆ ਜੀ, ਉਹਨੂੰ ਅਲੀਵਾਲ ਕਹਿੰਦੇ ਆ। ਤੇ ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਪਿਤਾ ਮਹਾ ਸਿੰਘ ਸਨ, ਉਹਨਾਂ ਨੇ ਇਹਦਾ ਨਾਮ ਅਕਾਲ ਜਿਹੜਾ ਵਾ ਇਸ ਅਕਾਲਗੜ੍ਹ ਦੇ ਸਥਾਨ ਤੇ ਹੋਇਆ।
ਬੜੇ ਪਿਆਰ ਵਾਲੀ ਰੂਹ ਸਨ, ਇੰਨੇ ਪ੍ਰੇਮ ਦੇ ਨਾਲ ਬਾਣੀ ਪੜ੍ਹਦੇ ਸਨ ਕਿ ਬਾਣੀ ਦੇ ਵਿੱਚ ਐ ਖੁੱਭ ਜਾਣਾ ਤੇ ਬਾਣੀ ਦੇ ਅਰਥ ਵੀ ਬਾਕਮਾਲ ਕਰਨੇ। ਭਾਈ ਪ੍ਰਤਾਪ ਸਿੰਘ ਜਿਹੜੇ ਸਨ, ਉਹ ਬਾਣੀ ਦੇ ਵਿੱਚ ਇੰਨਾ ਉਹਨਾਂ ਦਾ ਧਿਆਨ ਹੋਣਾ ਕਿ ਲਿਵ ਅੰਦਰੋਂ ਤੱਕ ਜੁੜੀ ਹੋਈ ਆਤਮਾ ਸਨ। ਇੱਕ ਵਾਰੀ ਨਾ ਉਹ ਸ਼ਿਮਲੇ ਜਾਂਦੇ ਆ, ਹਿਮਾਚਲ ਜਾਂਦੇ ਆ ਜੀ। ਇੰਡੀਆ ਸਟੇਟ ਦੇ ਵਿੱਚ ਇੱਕ ਹਿਮਾਚਲ ਪ੍ਰਦੇਸ਼ ਇੱਕ ਸਟੇਟ ਹੈ, ਉਹਦੇ ਵਿੱਚ ਇੱਕ ਇਲਾਕਾ ਹੈ ਜੀ ਸ਼ਿਮਲਾ। ਉੱਥੇ ਗਏ ਤੇ ਉੱਥੇ ਇੱਕ ਉਹਨਾਂ ਦਾ ਬੜਾ ਪਿਆਰਾ ਮਿੱਤਰ, ਉਹ ਵੀ ਬਾਣੀ ਦੇ ਵਿੱਚ ਬਹੁਤ ਭਿੱਜੀ ਹੋਈ ਆਤਮਾ, ਤੇ ਉਹਦੇ ਕੋਲ ਬੈਠ ਕੇ ਉਹਨਾਂ ਨੇ ਕੁਝ ਦਿਨ ਸਮਾਂ ਬਿਤਾਇਆ। ਪਰਮਾਤਮਾ ਦੀ ਕੀ ਕੁਦਰਤ ਵਾਪਰਦੀ ਕਿ 2 ਸਾਲ ਦਾ ਉਹਨਾਂ ਦਾ ਪੁੱਤਰ ਜਿਹੜਾ ਸੀ ਉਹ ਚੜ੍ਹਾਈ ਕਰ ਗਿਆ, ਉਹ ਸ਼ਿਮਲੇ ਵਾਲੇ ਸਿੰਘ ਦਾ। ਉਹਦੇ ਪਿਤਾ ਨੇ ਅੱਖਾਂ ਤੋਂ ਇੱਕ ਵੀ ਅੱਥਰੂ ਨਹੀਂ ਡੇਗਿਆ, ਸਗੋਂ ਗਲ ਦੇ ਵਿੱਚ ਢੋਲਕੀ ਪਾ ਕੇ ਜਦੋਂ ਉਹਦੀ ਅਰਥੀ ਬੱਚੇ ਦੀ ਲੈ ਕੇ ਗਏ ਤੇ ਢੋਲਕੀ ਦੇ ਨਾਲ ਆਪ ਸ਼ਬਦ ਪੜ੍ਹ ਕੇ ਗਏ ਤੇ ਅਰਦਾਸ ਗੁਰੂ ਚਰਨਾਂ 'ਚ ਕੀਤੀ ਕਿ ਮਾਲਕ ਜੀ ਤੇਰੀ ਦਾਸ ਡਿੱਗ ਪਿਆ। ਉਹ ਬੱਚੇ ਦੀ ਮੌਤ ਹੁੰਦੀ 2 ਸਾਲ ਦੇ ਬੱਚੇ ਦੀ, ਉਹ ਸਾਰਾ ਸੜ ਗਿਆ ਉਸ ਪਾਣੀ ਦੇ ਵਿੱਚ ਡਿੱਗਣ ਕਰਕੇ। ਭਾਈ ਪ੍ਰਤਾਪ ਸਿੰਘ ਨੇ ਆਪਣੀ ਘਰਵਾਲੀ ਨੂੰ ਕਿਹਾ, ਕਹਿਣ ਲੱਗੇ ਕਿ ਰੱਬ ਨੇ ਅੱਜ ਸਾਡੀ ਪ੍ਰੀਖਿਆ ਲੈਣ ਲੱਗੇ ਆ, ਅੱਜ ਅਸੀਂ ਅੱਥਰੂ ਨਹੀਂ ਡੇਗਣਾ, ਗੁਰੂ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਅਸੀਂ ਉਵੇਂ ਜਿਵੇਂ ਇੱਕ ਦਿਨ ਅਰਦਾਸ ਕੀਤੀ ਸੀ ਕਿ ਜੇ ਸਮਾਂ ਆ ਗਿਆ ਤੇ ਐਵੇਂ ਕਰਨਾ ਪਏਗਾ। ਅੱਜ ਗੁਰੂ ਸੱਚੀ ਪ੍ਰੀਖਿਆ ਲੈਣ ਲੱਗਾ ਕਿ ਕਈ ਵਾਰੀ ਅਸੀਂ ਮੂੰਹੋਂ ਤੇ ਨਹੀਂ ਕਹੀ ਜਾਂਦੇ ਕਿ ਇਵੇਂ ਕਰ ਲਵਾਂਗੇ ਜੀ। ਉਹਨਾਂ ਨੇ ਬਿਲਕੁਲ ਭਾਈ ਪ੍ਰਤਾਪ ਸਿੰਘ ਉਹਨਾਂ ਨੇ ਐਵੇਂ ਹੀ ਕੀਤਾ। ਉਹਨਾਂ ਨੇ ਆਪਣੇ ਬੱਚੇ ਦਾ ਹੱਥੀਂ ਸੰਸਕਾਰ ਕੀਤਾ, ਬਾਣੀ ਪੜ੍ਹ ਕੇ ਕੀਤਾ, ਅੱਖ ਦੇ ਵਿੱਚ ਇੱਕ ਅੱਥਰੂ ਨਹੀਂ ਡੇਗਿਆ। ਜਿਸ ਦਿਨ ਇਹ ਸਾਕਾ ਵਾਪਰਦਾ ਹੈ ਜੀ 30 ਅਕਤੂਬਰ ਸਨ 1922, 1922, 30 ਅਕਤੂਬਰ ਹੈ ਜੀ, 30 ਅਕਤੂਬਰ ਨੂੰ ਹੁੰਦਾ ਹੈ ਇਹ ਸਾਕਾ। 29 ਅਕਤੂਬਰ ਨੂੰ, 29 ਅਕਤੂਬਰ ਜਿਹੜੀ ਆ, ਉਦੋਂ ਅੰਮ੍ਰਿਤਸਰ ਤੋਂ ਗੱਡੀ ਚੱਲਦੀ ਹੈ ਤੇ 30 ਅਕਤੂਬਰ ਨੂੰ ਸਾਕਾ ਪੰਜਾ ਸਾਹਿਬ ਹੋ ਜਾਂਦਾ ਹੈ। ਇਸ ਸਾਕੇ ਦੇ ਵਿੱਚ ਜਿਹੜਾ ਦੂਸਰਾ ਕਿ ਸਾਰੇ ਮਹੰਤ ਮਾੜੇ ਸੀ, ਬਹੁਤ ਚੰਗੇ ਵੀ ਸਨ। ਜਦੋਂ ਸਿੱਖਾਂ ਨੇ ਪ੍ਰਬੰਧ ਗੁਰਦੁਆਰਿਆਂ ਦਾ ਲਿਆ ਤੇ ਭਾਈ ਕਰਮ ਸਿੰਘ ਉਹਨਾਂ ਨੇ ਬੜੀ ਖੁਸ਼ੀ ਦੇ ਨਾਲ ਸਿੱਖਾਂ ਦੀ ਝੋਲੀ ਵਿੱਚ ਅਨੰਦਪੁਰ ਸਾਹਿਬ ਦਾ ਪ੍ਰਬੰਧ ਪਾ ਦਿੱਤਾ। ਤੇ ਭਾਈ ਕਰਮ ਸਿੰਘ ਉਹਨਾਂ ਦਾ ਪਹਿਲਾ ਨਾਮ ਜਿਹੜਾ ਸੀ ਸੰਤ ਸਿੰਘ ਸੀ। ਹਜ਼ੂਰ ਸਾਹਿਬ ਜਾ ਕੇ ਅੰਮ੍ਰਿਤ ਛਕਿਆ। ਪੰਜਾਂ ਪਿਆਰਿਆਂ ਨੇ ਫਿਰ ਨਾਮ ਬਦਲਤਾ, ਸੰਤ ਸਿੰਘ ਤੋਂ ਉਹਨਾਂ ਨੇ ਫਿਰ ਕਰਮ ਸਿੰਘ ਨਾਮ ਰੱਖ ਦਿੱਤਾ। ਹਿਮਾਚਲ ਤੋਂ ਹੁੰਦਿਆਂ ਹੋਇਆਂ ਉਹ ਹਸਨ ਅਬਦਾਲ ਚਲੇ ਜਾਂਦੇ ਨੇ ਗੁਰਦੁਆਰਾ ਪੰਜਾ ਸਾਹਿਬ। ਉੱਥੇ ਜਾ ਕੇ ਉਹਨਾਂ ਨੇ ਆਪਣੇ ਘਰ ਦੇ ਗਹਿਣੇ ਵੇਚ ਕੇ ਆਪਣੇ ਖਰਚੇ ਚਲਾਉਣੇ ਸ਼ੁਰੂ ਕੀਤੇ ਉਹਨਾਂ, ਪਰ ਗੁਰੂ ਘਰ ਦੀ ਮਾਇਆ ਨੂੰ ਜਿਹੜਾ ਸੀ ਉਹਨਾਂ ਹੱਥ ਨਹੀਂ ਲਾਇਆ। ਜਿੰਨੀ ਗੁਰੂ ਘਰ ਦੀ ਮਾਇਆ ਸੀ ਉਹਨਾਂ ਨੇ ਗੁਰੂ ਘਰ ਦੇ ਵਿੱਚ ਹੀ ਲਾਉਣੀ ਜਾਂ ਸੰਗਤਾਂ ਦੀ। ਇਹ ਅਜੇ 4 ਕੁ ਦਿਨ ਪਹਿਲਾਂ ਹੀ, ਜਿਹੜਾ 3-4 ਦਿਨ ਪਹਿਲਾਂ ਹੀ ਇਹ ਪੰਜਾ ਸਾਹਿਬ ਗਏ ਸਨ ਅਜੇ, ਕਿ ਸਿੱਖਾਂ ਦਾ ਇੱਕ ਜਥਾ ਜਿਹੜੇ ਗੁਰੂ ਕੇ ਬਾਗ ਦੇ ਵਿੱਚੋਂ ਕੈਦ ਕੀ, ਉਸ ਤੋਂ ਵੱਡਾ ਹੋਰ ਕਿਹੜਾ ਕਰਮ ਹੋ ਸਕਦਾ ਸਿੱਖ ਵਾਸਤੇ।
ਸਿੱਖਾਂ ਨੇ ਕਿਹਾ ਕਿ ਆਪਾਂ ਪ੍ਰਸ਼ਾਦਾ ਇੱਥੇ ਛਕਾ ਕੇ ਗੱਡੀ ਰੁਕਣੀ ਆ ਤੇ ਆਪਾਂ ਪ੍ਰਸ਼ਾਦਾ ਛਕਾਵਾਂਗੇ, ਫਿਰ ਗੱਡੀ ਅੱਗੇ ਚਲੇ ਜਾਏਗੀ, ਚਲੋ ਬਾਕੀ ਜੋ ਉਹਨਾਂ ਨੂੰ ਸਜ਼ਾਵਾਂ ਉਹ ਸਮੇਂ ਦੇ ਨਾਲ ਆਪੇ ਸਾਰਾ ਠੀਕ ਹੋਵੇਗਾ। ਸਿੱਖਾਂ ਨਾਲ ਲਿਆ, ਸਟੇਸ਼ਨ ਮਾਸਟਰ ਨੂੰ ਪੁੱਛਿਆ, ਕਹਿੰਦੇ ਗੱਡੀ ਬਣਾਉਣਾ ਸ਼ੁਰੂ ਕੀਤਾ, ਲੰਗਰ ਤਿਆਰ ਕੀਤਾ। ਅੱਜ ਆਸਾ ਦੀ ਵਾਰ ਜਿਹੜੀ ਸੀ ਭਾਈ ਕਰਮ ਸਿੰਘ ਉਹਨਾਂ ਨੇ ਵੀ ਛੇਤੀ ਸਮਾਪਤ ਕਰਤੀ, ਕਿਉਂਕਿ ਗੱਡੀ ਆਉਣੀ ਸੀ 8 ਵਜੇ ਤੇ ਲੰਗਰ ਦਾ ਪ੍ਰਬੰਧ ਵੀ ਕਰਨਾ ਸੀ। ਤੇ ਬੜੇ ਪਿਆਰ ਦੇ ਵਿੱਚ ਸ਼ਬਦ ਜਦੋਂ ਪੜ੍ਹੇ, ਸਮਾਪਤੀ ਕਰਨ ਲੱਗੇ ਤੇ ਸ਼ਬਦ ਆਖਰ ਤੇ ਪੜ੍ਹਿਆ, ਮੋਹਿ ਮਰਨੇ ਕਾ ਚਾਉ ਹੈ ਮਰੋ ਤਾਂ ਹਰ ਕੇ ਦਵਾਰ। ਬੜੇ ਪਿਆਰ ਦੇ ਨਾਲ ਸ਼ਬਦ ਪੜ੍ਹਿਆ। ਹੁਣ ਇਹ ਘਟਨਾ ਸਾਕਾ ਪੰਜਾ ਸਾਹਿਬ ਹੈ, ਕਿਉਂਕਿ ਗੁਰਦੁਆਰੇ ਦਾ ਨਾਮ ਪੰਜਾ ਸਾਹਿਬ ਹੈ, ਤੇ ਘਟਨਾ ਹਸਨ ਅਬਦਾਲ ਦਾ ਸਟੇਸ਼ਨ ਤੇ ਵਾਪਰਦੀ ਆ। ਉੱਥੇ ਜਦੋਂ ਸਿੱਖ ਪ੍ਰਸ਼ਾਦਾ ਲੈ ਕਰਕੇ ਗਏ, ਸਮਾਪਤੀ ਤੋਂ ਬਾਅਦ ਆਸਾ ਦੀ ਵਾਰ ਦੀ ਸਮਾਪਤੀ ਹੋਈ, ਸਟੇਸ਼ਨ ਮਾਸਟਰ ਜਿਹੜਾ ਸੀ ਉਹ ਹਿੰਦੂ ਸੀ ਤੇ ਉਹਨੇ ਦੱਸ ਦਿੱਤਾ, ਕਹਿੰਦੇ ਜੀ ਪਿੱਛੋਂ ਮੈਸੇਜ ਸੁਨੇਹਾ ਆ ਗਿਆ ਕਿ ਗੱਡੀ ਇੱਥੇ ਰੁਕਣੀ ਨਹੀਂ ਆ, ਜਾ ਸਕਦੇ ਹੋ। ਸਿੱਖ ਕਹਿੰਦੇ ਨਹੀਂ, ਹੁਣ ਅਸੀਂ ਅਰਦਾਸ ਕਰਕੇ ਆਏ ਆ ਉੱਥੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ। ਅੱਜ ਵਾਂਗੂ ਨਹੀਂ ਕਿ ਸਿੱਖ ਅਰਦਾਸ ਇੱਥੇ ਕਰਦਾ, ਮੁੜ ਕੇ ਫਿਰ ਕਿਸੇ ਕਬਰ ਵਾਲੇ ਕੋਲ ਤੁਰਿਆ ਫਿਰਦਾ ਕਿ ਚਲੋ ਉੱਥੇ ਵੀ ਚਲੇ ਚੱਲੀਏ, ਕਿਸੇ ਕਿ ਪੀਰ ਬਾਬੇ ਕੋਲ, ਕਿਸੇ ਨਗ ਪਾਉਣ ਵਾਲੇ ਕੋਲ, ਕਿਸੇ ਮੌਲੀਆਂ ਦੇ ਧਾਗੇ ਦੇਣ ਵਾਲਿਆਂ ਕੋਲ ਚਲੇ ਜਾਵੇ ਕਿ ਨਹੀਂ, ਅਰਦਾਸ ਵੀ ਕੀਤੀ ਫਿਰ ਮਨ ਫਿਰ ਡੋਲਿਆ ਫਿਰਦਾ ਹੈ। ਸਿੱਖ ਅਰਦਾਸ ਕਰਦੇ ਸੀ ਤੇ ਅਰਦਾਸ ਤੇ ਭਰੋਸਾ ਰੱਖਦੇ ਸੀ ਕਿ ਕਰ ਦਿੱਤੀ ਅਰਦਾਸ, ਇਸ ਤੋਂ ਪਿਛਾਂਹ ਨਹੀਂ ਹੁਣ ਹਟਿਆ ਜਾ ਸਕਦਾ। ਇੱਕ ਚਲੋ ਗੱਲ ਯਾਦ ਆ ਗਈ ਮੈਨੂੰ, ਮੈਂ ਕਹਿ ਦਵਾਂ, ਥੋੜ੍ਹਾ ਜਿਹਾ ਸਮਾਂ 5 ਸਾਲਾਂ ਮੈਂ ਇੱਥੇ UK 'ਚ ਸੀ, ਮੇਰੀਆਂ ਵੀਕਾਂ ਬੁੱਕ ਸੀ, ਜਿੱਦਾਂ ਮੈਂ ਕਥਾ ਕਰ ਰਿਹਾ ਸੀ ਤੁਰ ਫਿਰ ਕੇ, ਮਹਾਰਾਜ ਨੇ ਜਿਵੇਂ ਸੇਵਾ ਲਾਈ। ਸਾਊਥ ਹਾਲ ਦੇ ਵਿੱਚ ਇੱਕ ਗੁਰਮੁਖ ਪਿਆਰਾ ਸੀ। ਸਮਾਂ ਇਦਾਂ ਦਾ ਆਇਆ, ਸਿੰਘ ਪੱਟੀ ਉੱਥੇ ਗ੍ਰੰਥੀ ਸੀ, ਹੈੱਡ ਗ੍ਰੰਥੀ। ਇੰਡੀਆ ਤੋਂ ਇੱਕ ਕੁੜੀ ਆਈ, ਸਟੂਡੈਂਟ ਤੌਰ ਤੇ ਉਹਨੂੰ ਸੱਦਿਆ ਤੇ ਉਹਨਾਂ ਨੇ ਰਿਸ਼ਤੇ ਦੀ ਗੱਲ ਹੋ ਗਈ। ਉਹ ਯੂਰਪ, ਆਪ ਕਿਰਪਾ ਕਰਿਓ, ਸੰਜੋਗਾਂ ਦੀ ਦਾਤ ਬਖਸ਼ੋ, ਰਿਸ਼ਤਾ ਤੁਹਾਡੀ ਹਜ਼ੂਰੀ ਵਿੱਚ ਕੀਤਾ, ਅਰਦਾਸ ਕਰ ਦਿੱਤੀ। ਉਹ ਜਿਨ੍ਹਾਂ ਨੇ ਸਪਾਂਸਰ ਕੋਈ ਸਟੱਡੀ ਕੀਤੀ, ਉਹ 10 ਸਾਲ ਵਾਸਤੇ ਕੁੜੀ ਬੈਨ ਹੋ ਗਈ। ਇਸ ਸਮੇਂ ਦੇ ਵਿੱਚ ਕੁੜੀ ਦੀ ਜਿਹੜੀ ਮਾਤਾ ਦੀ ਡੈਥ ਹੋ ਗਈ ਤੇ ਮੁੰਡੇ ਦੇ ਪਿਤਾ ਦੀ ਡੈਥ ਹੋ ਗਈ। ਮੁੰਡੇ ਨੂੰ ਕਈਆਂ ਨੇ ਸਲਾਹਾਂ ਦਿੱਤੀਆਂ, ਕਹਿੰਦੇ ਇੱਥੇ ਹੋਰ ਲੜਕੀਆਂ ਆਉਂਦੀਆਂ, ਆਪਾਂ ਕਿਸੇ ਹੋਰ ਨਾਲ ਤੇਰਾ ਵਿਆਹ ਕਰ ਦਿੰਦੇ ਆ। ਉਹ ਕਹਿੰਦਾ ਨਹੀਂ, ਗੁਰੂ ਸਾਹਿਬ ਦੀ ਹਜ਼ੂਰੀ 'ਚ ਅਰਦਾਸ ਕੀਤੀ, ਫਿਰ ਗੁਰੂ ਕੀ ਕਹੇਗਾ ਕਿ ਅਰਦਾਸ ਕਰਕੇ ਸਿੱਖ ਮੁੱਕਰ ਗਿਆ। ਉਹ ਕੁੜੀ ਨੂੰ ਆਉਂਦਿਆਂ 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 ਇੱਕ ਵਾਰੀ ਐਕਸੀਡੈਂਟ ਵੀ ਹੋਇਆ, ਉਹਦੀ ਖੱਬੀ ਅੱਖ ਦੀ ਨਿਗਾਹ ਚਲੇ ਗਈ। ਕੀਰਤਨ ਬਹੁਤ ਸੋਹਣਾ ਕਰਦੀ ਆ। 18 ਸਾਲ ਬਾਅਦ ਇੰਗਲੈਂਡ ਆਈ ਤੇ ਮੈਂ ਉਹਨਾਂ ਦਾ ਆਨੰਦ ਕਾਰਜ ਕਰਾ ਕੇ ਆਇਆ। ਮੈਂ ਉਹਨਾਂ ਦੀ ਵੀਡੀਓ ਦੇਖੀਆਂ, ਕਈਆਂ ਨੇ ਹੋਰ ਬੜੇ ਹੋਰ ਤਰੀਕੇ ਦੇ ਨਾਲ ਪਾ ਦਿੱਤੀਆਂ ਜੀ, ਉਹ ਦਾਦਾ ਵਾਪਸ, ਬੱਚਾ ਵਾਪਸ ਨਹੀਂ ਮੁੜਿਆ, ਦਾਦੇ ਨੇ ਦੁਬਾਰਾ ਵਿਆਹ ਕਰਾ ਲਿਆ, ਪਰ ਉਹ ਗੁਰਸਿੱਖ ਅਰਦਾਸ ਤੇ ਟਿਕਿਆ ਰਿਹਾ। ਬੜੀ ਪਿਆਰੀ ਉਹਨਾਂ ਦੀ ਘਟਨਾ ਵਾਪਰੀ ਤੇ ਇੱਕਦਮ ਤੇ ਜੇ ਗੁਰਸਿੱਖ ਇਹ ਨਹੀਂ ਕਿ ਪਹਿਲਾਂ ਹੀ ਅਰਦਾਸਾਂ ਕਰਕੇ ਟਿਕਦੇ ਹੁੰਦੇ ਸੀ, ਸਿੱਖ ਅੱਜ ਵੀ ਚਲੋ ਗੱਡੀ ਨਾ ਰੁਕੇ, ਉਹ ਵੀ ਉਸ ਪਟੜੀ ਦੇ ਉੱਤੇ ਬੈਠ ਗਏ। ਡਰਾਈਵਰ ਨੇ ਗੱਡੀ ਦੀ ਬ੍ਰੇਕ ਨਹੀਂ ਲਾਉਣੀ, ਗੱਡੀ ਆਉਂਦੀ ਆਉਂਦੀ ਬਿਲਕੁਲ ਇੰਨੇ ਜ਼ੋਰ ਦੇ ਨਾਲ ਜਿਹੜੀ ਸੀ ਉਹ ਭਾਈ ਕਰਮ ਸਿੰਘ ਤੇ ਪ੍ਰਤਾਪ ਸਿੰਘ ਨਾਲ ਟਕਰਾਉਣ ਤੋਂ ਬਾਅਦ ਗੱਡੀ ਖੜ ਜਾਂਦੀ ਆ।
ਭਾਈ ਪ੍ਰਤਾਪ ਸਿੰਘ ਜਿਹੜੇ ਸਨ, ਉਹਨਾਂ ਦੀਆਂ ਸਰੀਰ ਦੀਆਂ ਹੱਡੀਆਂ ਜਿਹੜੀਆਂ ਸੀ ਉਹ ਬਿਲਕੁਲ ਐ ਚੂਰੋ ਚੂਰ ਹੋ ਗਈਆਂ ਅਜੇ, ਪਰ ਜਿਉਂਦੇ ਨੇ ਅਜੇ, ਸਰੀਰ ਛੱਡਿਆ ਨਹੀਂ ਹੈ, ਸਾਹ ਨਿਕਲੇ ਨਹੀਂ ਅਜੇ। ਗੱਡੀ ਰੁਕਣ ਤੋਂ ਬਾਅਦ ਸਿੱਖ ਦੌੜ ਕੇ ਗਏ ਕਿ ਕੱਢੀਏ ਭਾਈ ਪ੍ਰਤਾਪ ਸਿੰਘ ਨੂੰ, ਕਰਮ ਸਿੰਘ ਨੂੰ ਕੱਢਦੇ ਆ ਬਾਹਰ। ਭਾਈ ਪ੍ਰਤਾਪ ਸਿੰਘ ਦੀ ਘਰ ਵਾਲੀ ਬੀਬੀ ਹਰਨਾਮ ਕੌਰ ਜਿਹੜੀ ਸੀ ਉਹ ਵੀ ਭੱਜ ਕੇ ਅੱਗੇ ਗਈ। ਉਹਨਾਂ ਨੇ ਆਵਾਜ਼ ਦੇ ਕੇ, ਉਹ ਫਟੇ ਹੋਏ ਚਿਹਰੇ ਚਬਾੜੇ ਦੇ ਨਾਲ ਆਵਾਜ਼ ਦੇ ਕੇ ਕਿਹਾ, ਕਹਿੰਦੇ ਹਰਨਾਮ ਕੌਰੇ, ਜੇ ਤੂੰ ਸੱਚੀ ਮੁੱਚੀ ਗੁਰੂ ਦੀ ਸਿੱਖ ਆ ਨਾ, ਖੂਨ ਡੋਲ ਕੇ ਕਿਸੇ ਦਾ ਸਵਾਗਤ ਕੀਤਾ ਹੋਵੇ। ਟਾਇਰਾਂ ਦੇ ਥੱਲੋਂ ਕੱਢੇ, ਗੱਡੀ ਚਲੋ ਅੱਗੇ ਚਲੇਗੀ ਅਟਕਲ ਨੂੰ। ਦੋਨਾਂ ਦੇ ਸਰੀਰ ਮੰਜਿਆਂ ਤੇ ਪਾ ਕੇ ਗੁਰਦੁਆਰਾ ਪੰਜਾ ਸਾਹਿਬ ਲੈ ਕੇ ਆਏ। ਜਦੋਂ ਗੁਰਦੁਆਰਾ ਪੰਜਾ ਸਾਹਿਬ ਸਰੀਰ ਲੈ ਕੇ ਆਏ, ਤਕਰੀਬਨ 4.5 ਘੰਟੇ ਬਾਅਦ ਭਾਈ ਘਰ ਚਲਾਣਾ ਹੋ ਜਾਂਦਾ ਹੈ। ਇਸ ਤੋਂ ਬਾਅਦ ਗਿਆ ਉਹਨਾਂ ਬੋਲ ਕੇ ਜਪਜੀ ਸਾਹਿਬ ਦਾ ਪਾਠ ਕੀਤਾ। ਉਹਨਾਂ ਬੋਲ ਕਰਕੇ ਜਪਜੀ ਸਾਹਿਬ ਦਾ ਪਾਠ ਕੀਤਾ। ਇੱਧਰ ਵਾਲੇ ਨੇ ਜੀ ਭਾਈ ਪ੍ਰਤਾਪ ਸਿੰਘ, ਖੱਬੇ ਪਾਸੇ ਵਾਲੇ, ਭਰਵਾਂ ਦਾੜਾ ਹੈ ਜੀ ਇਹਨਾਂ ਦਾ। ਇਹ ਕਰਮ ਸਿੰਘ ਨੇ ਖੱਬੇ ਪਾਸੇ ਵਾਲੇ, ਮਾਫ ਕਰਿਓ, ਸੱਜੇ ਪਾਸੇ ਵਾਲੇ ਭਾਈ ਪ੍ਰਤਾਪ ਸਿੰਘ ਆ। ਭਾਈ ਪ੍ਰਤਾਪ ਸਿੰਘ ਜਿਹੜੇ ਸਨ ਨਾ, ਜਿਨ੍ਹਾਂ ਦੀ ਫੋਟੋ ਸੱਜੇ ਪਾਸੇ ਤੁਸੀਂ ਦੇਖਦੇ ਪਏ ਹੋ, ਇਹਨਾਂ ਦਾ ਚਬਾੜਾ ਖੁੱਲਾ ਪਿਆ ਹੈ ਸਾਰਾ। ਕਿਉਂ ਮੈਂ ਚਲੋ ਤਾਂ ਕਿਹਾ, ਮੈਂ ਕਿਹਾ ਸਾਨੂੰ ਪਤਾ ਤਾਂ ਲੱਗੇ ਅਸੀਂ ਗੱਲਾਂ ਕਿੰਨਾਂ ਦੀਆਂ ਕਰੀ ਜਾਂਦੇ ਆ। ਕੱਲ ਨੂੰ ਆਪਾਂ ਕੋਸ਼ਿਸ਼ ਕਰਾਂਗੇ ਕੋਈ ਹੋਰ ਸਾਕੇ ਦੇ ਵਿੱਚੋਂ ਕੱਟਣਾ। ਭਾਈ ਕਰਮ ਸਿੰਘ ਜਦੋਂ ਪਾਠ ਕਰਦੇ ਦੇ ਭਾਈ ਪ੍ਰਤਾਪ ਸਿੰਘ, ਕਰਮ ਸਿੰਘ ਪਹਿਲੋਂ ਚੜ੍ਹਾਈ ਕਰ ਗਏ। ਪ੍ਰਤਾਪ ਸਿੰਘ ਅੰਮ੍ਰਿਤ ਵੇਲੇ ਜਪਜੀ ਸਾਹਿਬ ਦਾ ਪਾਠ ਕੀਤਾ ਤੇ ਜਪਜੀ ਸਾਹਿਬ ਦਾ ਪਾਠ ਕਰਨ ਤੋਂ ਬਾਅਦ ਵਿੱਚ ਜਦੋਂ ਅਖੀਰ ਤੇ ਜਾ ਕੇ ਕਿਹਾ ਨਾ ਕਿ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ, ਉਦੋਂ ਉਹਨਾਂ ਦੇ ਸਵਾਸ ਨਿਕਲੇ। ਲੋਕ ਸ਼ੱਕ ਕਰਦੇ ਸੀ ਕਈ ਵਾਰੀ ਕਿ ਗੁਰੂ ਨਾਨਕ ਨੇ ਪੱਥਰ ਨੂੰ ਪੰਜਾ ਲਾਇਆ ਤੇ ਪੱਥਰ ਕਿਵੇਂ ਰੁਕਿਆ। ਜਿਹੜਾ ਗੱਡੀ ਦਾ ਡਰਾਈਵਰ ਸੀ ਉਹਦੇ ਤੇ ਕੇਸ ਚੱਲਿਆ ਜੀ, ਪਾਕਿਸਤਾਨ ਦੀ ਇਸਲਾਮਾਬਾਦ ਦੀ ਅਦਾਲਤ ਦੇ ਵਿੱਚ ਕੇਸ ਚੱਲਿਆ। ਉਹਦੇ ਤੇ ਕੇਸ ਤਾਂ ਹੋਇਆ ਕਿ ਤੈਨੂੰ ਹੁਕਮ ਸੀ, ਤੈਨੂੰ ਆਰਡਰ ਦਿੱਤੇ ਗਏ ਸੀ ਗੱਡੀ ਨੂੰ ਬ੍ਰੇਕ ਨਹੀਂ ਲਾਉਣੀ, ਤੂੰ ਗੱਡੀ ਨੂੰ ਬ੍ਰੇਕ ਕਿਉਂ ਲਾਈ? ਉਹ ਕਹਿੰਦਾ ਮੈਂ ਸੱਚੀ ਕਸਮ ਖਾ ਕੇ ਕਹਿੰਦਾ ਮੈਂ ਗੱਡੀ ਨੂੰ ਬ੍ਰੇਕ ਕੋਈ ਨਹੀਂ ਲਾਈ। ਐਵੇਂ ਲੱਗਿਆ ਕਿ ਗੱਡੀ ਇੱਕ ਬਹੁਤ ਵੱਡੇ ਪੱਥਰ ਪਹਾੜ ਦੇ ਨਾਲ ਜਾ ਕੇ ਟਕਰਾਈ ਹੋਵੇ ਤੇ ਗੱਡੀ ਉੱਥੇ ਰੁਕ ਗਈ। ਇਹ ਹਕੀਕਤ ਆ ਜੀ ਕਿ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਜਿੱਥੇ ਅਜ਼ਮਤ ਵਾਪਰਦੀ ਹੋਵੇ, ਉੱਥੇ ਸਿੱਖ ਅੱਜ ਵੀ ਅਸੀਂ ਪੜ੍ਹ ਜ਼ਰੂਰ ਲੈਂਦੇ ਹਾਂ ਕਿ ਗੁਰ ਮੇਰੇ ਸੰਗ ਪੀਰ। ਵਿੱਚ ਆਪਾਂ ਗੱਲ ਕਰਾਂਗੇ ਕਿ ਜਿਸ ਸਾਕੇ ਨੂੰ, ਸ਼ਹੀਦਾਂ ਨੂੰ ਯਾਦ ਕਰਕੇ ਅਸੀਂ ਬੈਠਣਾ ਹੈ, ਸਾਕਾ ਨਨਕਾਣਾ ਸਾਹਿਬ, ਕਿ ਕਿਵੇਂ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਘਰ ਉਸ ਮਹੰਤ ਨਰਾਇਣ ਦਾਸ ਨਰਾਇਣ ਕਰੇ। ਆਪਾਂ ਅਗਲੇ ਦਾ ਹਾਰਦਿਕ ਤੌਰ ਤੇ ਧੰਨਵਾਦ ਜੀ, ਕੋਟਾਨ ਕੋਟ ਸ਼ੁਕਰ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਜੀ।
ਸੋ ਨਿਹਾਲ।
ਸਤਿ ਸ੍ਰੀ।